ਅਰਬ ਦੇਸ਼ਾਂ ਵਿੱਚ ਜਾਣ ਵਾਲੀਆਂ ਕੁੜੀਆਂ ਹੋ ਜਾਓ ਸਾਵਧਾਨ, ਕਿਉਂਕਿ ਉੱਥੇ ਜਿਹੜੀ ਕਾਲੀ ਦੁਨੀਆ। ਇੱਕ ਅਜਿਹੀ ਖਬਰ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਜਿੱਥੇ ਅਰਬ ਦੇਸ਼ਾਂ ਦੇ ਵਿੱਚ ਕੁੜੀਆਂ ਨੂੰ ਵੇਚ ਦਿੱਤਾ ਜਾਂਦਾ ਇੱਥੋਂ ਦੇ ਏਜੰਟਾਂ ਦੇ ਵੱਲੋਂ, ਤੇ ਉੱਥੇ ਉਹਨਾਂ ਦੇ ਨਾਲ ਸ਼ੋਸ਼ਣ ਹੁੰਦਾ, ਉਹਨਾਂ ਦੀ ਕੁੱਟਮਾਰ ਹੁੰਦੀ ਆ ਤੇ ਉਹਨਾਂ ਨੂੰ ਵੇਚ ਦਿੱਤਾ ਜਾਂਦਾ। ਇੱਕ ਲੜਕੀ ਆ ਜਿਹੜੀ ਇਹਨੇ ਆਪਣੀ ਹੱਡ ਬੀਤੀ ਸੁਣਾਈ ਆ। ਸੰਤ ਸੀਚੇਵਾਲ ਦੀ ਯਤਨਾਂ ਸਦਕਾ ਦੋ ਲੜਕੀਆਂ ਅਰਬ ਦੇਸ਼ ਤੋਂ, ਓਮਾਨ ਤੋਂ ਵਾਪਸ ਆਈਆਂ ਨੇ। ਉਹਨਾਂ ਨੇ ਆਪਣੀ ਹੱਡ ਬੀਤੀ ਸੁਣਾਈ ਕਿ ਸਾਡੇ ਨਾਲ ਕੀ ਕੁਝ ਹੁੰਦਾ ਸੀ। ਉਹਨਾਂ ਨੂੰ ਕੁੱਟਮਾਰ ਕੀਤੀ ਜਾਂਦੀ ਸੀ, ਸਾਰੀ ਰਾਤ ਕੰਮ ਕਰਵਾਇਆ ਜਾਂਦਾ ਸੀ, ਸ਼ੋਸ਼ਣ ਹੁੰਦਾ ਸੀ ਤੇ ਉਹਨਾਂ ਲੜਕੀਆਂ ਨੂੰ ਇਹਨਾਂ ਏਜੰਟਾਂ ਨੇ ਵੇਚ ਦਿੱਤਾ ਸੀ। ਤੇ ਜਦੋਂ ਏਜੰਟ ਨੂੰ ਪਰਿਵਾਰ ਫੋਨ ਕਰਦਾ ਸੀ ਤਾਂ ਏਜੰਟ ਫੋਨ ਨਹੀਂ ਚੱਕਦਾ ਸੀ। ਜਿਸ ਤੋਂ ਬਾਅਦ ਸੰਤ ਸੀਚੇਵਾਲ ਨੇ ਇਹਨਾਂ ਲੜਕੀਆਂ ਨੂੰ ਪੰਜਾਬ ਲੈ ਕੇ ਆਂਦਾ, ਪਰ ਹਜੇ ਵੀ ਹਜ਼ਾਰਾਂ ਲੜਕੀਆਂ ਵਿਦੇਸ਼ਾਂ ਦੇ ਵਿੱਚ ਜਿਹੜੀਆਂ ਵਿਕ ਚੁੱਕੀਆਂ ਨੇ, ਉਹ ਪੰਜਾਬ ਆਉਣ ਦੀ ਗੁਹਾਰ ਲਗਾ ਰਹੀਆਂ ਨੇ।
ਉੱਚੀ ਬੋਲਿਓ।
ਮੈਂ ਭਾਅ ਜੀ ਮਸਕਟ ਗਈ ਸੀ ਅਤੇ ਮੇਰੀ ਉੱਥੇ ਤਬੀਅਤ ਖਰਾਬ ਹੋ ਗਈ ਬਹੁਤ ਜ਼ਿਆਦਾ ਅਤੇ ਪੇਟ ਵਿੱਚ ਇੱਦਾਂ ਦਰਦ, ਇਨਫੈਕਸ਼ਨ, ਅਤੇ ਮੇਰੇ ਤੋਂ ਫਿਰ ਕੰਮ ਨਹੀਂ ਹੋਇਆ ਅਤੇ ਉਹ ਮੈਨੂੰ ਜਾਣੀ ਕਿ ਕਹਿੰਦੇ ਸੀ ਕੁਛ ਨਹੀਂ ਹੋਇਆ ਹੈਗਾ ਤੈਨੂੰ, ਕੰਮ ਕਰ ਉੱਠ ਕੇ। ਅਤੇ ਫਿਰ ਬਸ ਮੈਂ ਇੱਦਾਂ ਹੀ ਲੱਗੀ ਰਹਿੰਦੀ ਸੀ। ਮੇਰੇ ਤੋਂ ਜਦੋਂ ਜ਼ਿਆਦਾ ਨਹੀਂ ਕੰਮ ਹੋਇਆ ਤਾਂ ਵਾਪਸ ਫਿਰ ਮੈਂ ਇੱਧਰ ਨੂੰ ਆਉਣ ਦਾ ਕਿਹਾ ਵੀ ਮੈਂ ਇੰਡੀਆ ਜਾਣਾ। ਕਹਿੰਦੇ ਪੈਸੇ ਦੇ ਕੇ ਜਾ। ਮੈਂ ਕਿਹਾ ਵੀ ਮੈਂ ਕਿਸੇ ਤੋਂ ਪੈਸੇ ਲਏ ਨਹੀਂ ਹੈਗੇ, ਮੈਂ ਪੈਸੇ ਕਿੱਥੋਂ ਦੇਵਾਂ? ਹਾਂਜੀ। ਤਾਂ ਬਸ ਭਾਅ ਜੀ ਮੇਰੀ ਸਿਹਤ ਜ਼ਿਆਦਾ ਖਰਾਬ ਹੁੰਦੀ ਹੁੰਦੀ ਹੋ ਗਈ ਤਾਂ ਫਿਰ ਮੈਨੂੰ ਵਾਪਸ ਇੱਥੇ ਬਾਬਾ ਜੀ ਦੀ ਕਿਰਪਾ ਨਾਲ ਮੈਂ ਇੰਡੀਆ ਆਈ। ਹਾਂਜੀ। ਮੈਂ ਇਹ ਚਾਹੁੰਦੀ ਹਾਂ ਵੀ ਕਿਸੇ ਨੂੰ ਵੀ ਨਹੀਂ ਜਾਣਾ ਚਾਹੀਦਾ, ਕਿਉਂਕਿ ਉਹ ਇਨਸਾਨ ਨੂੰ ਇਨਸਾਨ ਨਹੀਂ ਸਮਝਦੇ ਹੈਗੇ। ਹਾਂਜੀ। ਆਪਾਂ ਨੂੰ ਨਹੀਂ ਜਾਣਾ ਚਾਹੀਦਾ ਹੈਗਾ ਬਾਹਰ ਲੇਡੀਜ਼ ਨੂੰ। ਹਾਂਜੀ, ਧੰਨਵਾਦ।
ਗਏ ਕਦੋਂ ਸੀਗੇ ਤੁਸੀਂ?
ਮੈਂ ਅਪ੍ਰੈਲ ਦੇ ਮਹੀਨੇ ਦੋ ਹਜ਼ਾਰ ਹਾਂਜੀ ਤੇਈ 'ਚ ਗਈ ਸੀ।
ਕੀ ਗੱਲਬਾਤ ਹੋਈ ਸੀ, ਕੀ ਕੰਮ ਦਾ ਕਿਹਾ ਗਿਆ ਸੀ ਉੱਥੇ?
ਕੰਮ ਦਾ ਭਾਅ ਜੀ ਮੈਨੂੰ ਸੈਲਰੀ ਵੀ ਜ਼ਿਆਦਾ ਕਹੀ ਸੀ, ਉਨੀ ਸੈਲਰੀ ਉੱਥੇ ਮੈਨੂੰ ਮਿਲੀ ਨਹੀਂ। ਅਤੇ ਜਿਹੜਾ ਮੇਰਾ ਏਜੰਟ ਸੀ ਉਹਨੇ ਮੈਨੂੰ ਸੈਲਰੀ ਇੱਕ ਸੌ ਵੀਹ ਰਿਆਲ ਕਹੀ ਸੀ ਉੱਧਰਲੇ, ਉਹ ਮੈਨੂੰ ਮਿਲੀ ਨਹੀਂ ਉੱਧਰ ਜਾ ਕੇ। ਅਤੇ ਕੰਮ ਮੈਨੂੰ ਬਹੁਤ ਜ਼ਿਆਦਾ ਪਿਆ ਉੱਥੇ। ਹਾਂਜੀ। ਅਤੇ ਰੈਸਟ ਕੋਈ ਨਹੀਂ। ਤਾਂ ਮੈਂ ਭਾਅ ਜੀ ਫਿਰ ਬਿਮਾਰ ਹੁੰਦੀ ਹੁੰਦੀ ਜ਼ਿਆਦਾ ਉੱਥੇ ਬਿਮਾਰ ਹੋ ਗਈ, ਮੇਰੇ ਤੋਂ ਕੰਮ ਨਹੀਂ ਹੋਇਆ। ਹਾਂਜੀ। ਅਤੇ ਉਹ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਜਾਣਾ ਵਾਪਸ ਇੰਡੀਆ, ਮੇਰੇ ਤੋਂ ਕੰਮ ਨਹੀਂ ਹੋ ਰਿਹਾ ਹੈਗਾ। ਅਤੇ ਕਹਿੰਦੇ ਪੈਸੇ ਦੇ ਤਾਂ ਚਲੀ ਜਾ।
ਤੁਸੀਂ ਪੈਸੇ ਦਿੱਤੇ ਫਿਰ ਉਹਨਾਂ ਨੂੰ?
ਉਹਨਾਂ ਨੂੰ ਭਾਅ ਜੀ ਜਿੱਥੇ ਮੈਨੂੰ ਆਫਿਸ ਛੱਡ ਕੇ ਗਏ ਆ, ਉਹਨਾਂ ਨੇ ਮੇਰੇ ਪਤੀ ਕੋਲੋਂ ਅੱਸੀ ਹਜ਼ਾਰ ਰੁਪਈਆ ਅਤੇ ਟਿਕਟ ਮੈਂ ਆਪਣੀ ਲਾ ਕੇ ਆਈ, ਫਿਰ ਮੈਂ ਟਿਕਟ ਵੀ ਮੰਗਵਾਈ ਚੌਵੀ ਹਜ਼ਾਰ ਸ਼ਾਇਦ ਤੇਈ ਹਜ਼ਾਰ ਦੀ। ਹਾਂਜੀ। ਅੱਸੀ ਹਜ਼ਾਰ।
ਹੋਰ ਵੀ ਕਿਸੇ ਕਿਸਮ ਦਾ ਟੌਰਚਰ ਕਰਦੇ?
ਹਾਂਜੀ, ਬਸ ਕੋਈ ਰੈਸਟ ਨਹੀਂ ਵਗੈਰਾ ਨਹੀਂ, ਜਿੱਦਾਂ ਥੋੜ੍ਹਾ ਗਲਤ ਬੋਲਣਾ
ਮਾਰ ਕੁੱਟਦੇ ਸੀ?
ਅਤੇ ਬਸ। ਨਹੀਂ, ਇੱਦਾਂ ਦਾ ਤਾਂ ਨਹੀਂ ਭਾਅ ਜੀ ਕੁਛ ਮਾਰਿਆ ਨਹੀਂ, ਇੱਦਾਂ ਰੈਸਟ ਵਗੈਰਾ ਨਹੀਂ ਸੀ ਕੋਈ ਵੀ, ਬਸ ਕੰਮ ਕਰ, ਉੱਠ ਕੇ ਕੰਮ ਕਰ। ਜਦੋਂ ਸਿਹਤ ਖਰਾਬ ਸੀ ਵੀ ਕੰਮ ਕਰ, ਕੁਛ ਨਹੀਂ ਹੋਇਆ ਹੈਗਾ ਤੈਨੂੰ। ਹਾਂਜੀ।
ਕੰਮ ਕਰਾਉਂਦੇ ਕੀ ਹਾਊਸਮੇਟ ਦੇ?
ਹਾਂਜੀ, ਘਰ ਦਾ ਸਾਰਾ ਹੀ ਕੰਮ ਵੀ ਚਾਹੇ ਇੱਕ ਵਜੇ ਚਾਹੇ ਬਾਰਾਂ ਵਜੇ ਰਾਤ ਦੇ ਵੀ ਸਾਰਾ ਫਿਨਿਸ਼ ਕਰਕੇ ਸੌਣਾ ਕੰਮ।
ਇੱਥੋਂ ਵੀ ਕਿ
ਸਿਰਫ ਜਿੱਦਾਂ ਦੋ ਕੁ ਕੰਮ ਕਿਹਾ ਸੀ ਭਾਅ ਜੀ, ਇੱਦਾਂ ਘਰ ਦਾ ਬਹੁਤ ਜ਼ਿਆਦਾ ਕੰਮ ਕਰਵਾਉਂਦੇ ਸੀਗੇ। ਹਾਂਜੀ। ਚੱਕਣ ਨੂੰ ਕਹਿ ਦੇਣਾ, ਮੈਂ ਕਿਹਾ ਵੀ ਮੇਰੇ ਤੋਂ ਨਹੀਂ ਇਹ ਚੱਕ ਹੁੰਦੀਆਂ ਹੈਗੀਆਂ।
ਵੀ ਮੇਰੇ ਪੇਨ ਹੁੰਦੀ ਆ ਪੇਟ ਵਿੱਚ ਅਤੇ ਪਰ ਨਹੀਂ ਕੁਛ ਨਾ ਕਰ ਕਰਕੇ ਮੈਂ ਮੈਡੀਸਿਨ ਉਹਨਾਂ ਤੋਂ ਮੰਗਵਾਈ ਵੀ ਮੈਨੂੰ ਮੈਡੀਸਿਨ ਲਿਆ ਦਿਓ।
ਤੱਕ ਹੋਣਗੀਆਂ ਜਿਹੜੀਆਂ ਵਾਪਸ ਜਾਣ ਦੀ ਚਾਹਨਾ ਰੱਖਦੀਆਂ?
ਹਾਂਜੀ ਭਾਅ ਜੀ, ਕੰਮ ਨਹੀਂ ਹੁੰਦਾ ਹੈਗਾ, ਕੰਮ ਬਹੁਤ ਜ਼ਿਆਦਾ, ਉਹ ਇਨਸਾਨ ਨੂੰ ਇਨਸਾਨ ਨਹੀਂ ਸਮਝਦੇ ਹੈਗੇ। ਹਾਂਜੀ। ਅਤੇ
ਕਿੰਨੀਆਂ ਕੁ ਔਰਤਾਂ ਹੋਰ ਉੱਥੇ ਫਸੀਆਂ ਹੈ?
ਕਾਫੀ ਆ ਭਾਅ ਜੀ। ਜਿੱਥੇ ਮੈਂ ਸੀ ਆਫਿਸ ਉਦੋਂ ਤਾਂ ਹੈਗੀਆਂ ਸੀ, ਹਾਂਜੀ, ਦਸ ਬਾਰਾਂ ਜਣੀਆਂ ਤਾਂ ਹੈ ਸੀ
ਉਹ ਚਾਹੁੰਦੇ ਵਾਪਸ ਆਉਣਾ?
ਆਫਿਸ ਵਿੱਚ। ਹਾਂਜੀ ਹਾਂਜੀ।
ਮੈਂ ਨਾ ਸਾਊਦੀ ਅਰਬ ਗਈ ਸੀ। ਮੇਰੇ ਹਸਬੈਂਡ ਦਾ ਐਕਸੀਡੈਂਟ ਹੋਇਆ ਸੀ, ਚਾਰ ਥਾਂ ਤੋਂ ਨਾ ਲੱਤਾਂ ਟੁੱਟ ਗਈਆਂ ਸੀ, ਉਹਨਾਂ ਦੀਆਂ ਛੇ ਪਸਲੀਆਂ ਟੁੱਟ ਗਈਆਂ ਤੇ ਜਿਹਦਾ ਕਰਕੇ ਮੈਂ ਸਾਊਦੀ ਅਰਬ ਗਈ ਸੀ। ਤੇ ਮੈਨੂੰ ਏਜੰਟ ਨੇ ਕਿਹਾ ਸੀ ਕਿ ਤੇਰੀ ਸੈਲਰੀ ਪੰਦਰਾਂ ਸੌ ਰੁਪਇਆ, ਪੰਦਰਾਂ ਸੌ ਰਿਆਲ ਉੱਧਰ ਦਾ, ਤਾਂ ਯਾਨੀ ਕਿ ਪੰਦਰਾਂ ਸੌ ਰਿਆਲ ਮਿਲਿਆ ਨਹੀਂ। ਤੇ ਉਹ ਕਿਹਾ ਸੀ ਤੂੰ ਬੱਚਾ ਹੀ ਕਢਾਉਣਾ ਵਾ ਇੱਥੋਂ ਕਢਾਉਣਾ, ਤੇ ਪਰ ਉੱਥੇ ਜਾ ਕੇ ਸਾਰਾ ਘਰ ਦਾ ਸਾਰਾ ਕੰਮ ਕਰਨਾ ਪੈਂਦਾ ਸੀ। ਠੀਕ ਹੈ, ਜਿਹਨਾਂ ਕਰਕੇ ਮੇਰੀ ਤਬੀਅਤ ਖਰਾਬ ਹੋ ਗਈ। ਮੈਂ ਤਿੰਨ ਮਹੀਨੇ ਉੱਥੇ ਰਹੀ ਸੀ, ਤਾਂ ਮੈਨੂੰ ਇੱਕ ਸੈਲਰੀ ਦਿੱਤੀ ਨਹੀਂ, ਦੋ ਸੈਲਰੀਆਂ ਤਾਂ ਮੈਨੂੰ ਦਿੱਤੀਆਂ ਨਹੀਂ ਜੀ। ਅਤੇ ਦਵਾਈ ਨਹੀਂ ਸੀ ਲੈ ਕੇ ਦਿੰਦੇ, ਮੈਡੀਸਨ ਤਾਂ ਬਿਲਕੁਲ ਵੀ ਨਹੀਂ ਸੀ ਲੈ ਕੇ ਦਿੰਦੇ ਮੈਨੂੰ, ਨਾ ਰੈਸਟ ਦਿੰਦੇ ਸੀ। ਸਵੇਰੇ ਚਾਰ ਵਜੇ ਉਠਾਉਂਦੇ ਸੀ, ਰਾਤ ਮੈਂ ਇੱਕ ਵਜੇ ਰੂਮ 'ਚ ਜਾਂਦੀ ਸੀ ਆਪਣੇ।
ਗਏ ਕਦੋਂ ਸੀ ਤੁਸੀਂ?
ਮੈਂ ਦਸਵੇਂ ਮਹੀਨੇ 'ਚ ਗਈ ਸੀ, ਤੇਰ੍ਹਾਂ ਤਰੀਕ 'ਤੇ।
ਕਿੰਨੇ ਪੈਸੇ ਦੇ ਦਿੱਤੇ ਏਜੰਟ ਨੂੰ?
ਏਜੰਟ ਨੇ ਉੱਧਰੋਂ ਲਿਆ ਸੀ ਦੋ ਲੱਖ ਰੁਪਈਆ, ਦੋ ਲੱਖ ਚਾਲੀ ਹਜ਼ਾਰ। ਤਾਂ ਉਹਨਾਂ ਨੂੰ ਕਿਹਾ ਸੀ ਵਾਪਸ ਜਾਣਾ, ਤੇ ਕਹਿੰਦੇ ਦੋ ਲੱਖ ਚਾਲੀ ਹਜ਼ਾਰ ਰੁਪਈਆ ਦੇ ਜਾ, ਇੱਕ ਜਿਹੜੀ ਸੈਲਰੀ ਲਈ ਉਹ ਵੀ ਦੇ ਜਾ, ਤਾਂ ਤੈਨੂੰ ਇੰਡੀਆ ਵਾਪਸ ਭੇਜ ਦਿੰਦੇ ਹਾਂ।
ਇੱਥੋਂ ਜਾਣ ਲੱਗੇ ਕਿੰਨੇ ਪੈਸੇ ਦਿੱਤੇ?
ਇੱਥੋਂ ਜਾਣ ਲੱਗੇ ਨਹੀਂ ਸੀ ਮੈਂ ਭੇਜ ਦਿੱਤੇ ਸੀ ਉਹਨਾਂ ਨੇ।
ਕੀ ਲੱਗਦਾ ਉੱਥੇ ਕਿ ਵੇਚ ਦਿੱਤਾ ਜਾਂਦਾ ਤੁਹਾਨੂੰ?
ਹਾਂਜੀ, ਜਦੋਂ ਦੋ ਲੱਖ ਚਾਲੀ ਹਜ਼ਾਰ ਰੁਪਈਆ ਲੈ ਲਿਆ ਇੰਡੀਆ ਦਾ, ਤਾਂ ਉਹ ਵੇਚਣ ਵਾਲਾ ਹਿਸਾਬ ਹੀ ਹੋ ਗਿਆ ਜੀ।
ਹੂੰ।
ਫਿਰ ਉਹਨਾਂ ਨੂੰ ਕਾਲ ਕਰੀਦੀ ਸੀ, ਉਹ ਕਾਲ ਨਹੀਂ ਸੀ ਲੈਂਦੇ ਸਾਡੀ, ਸਾਡੀ ਗੱਲ ਹੀ ਨਹੀਂ ਸੀ ਸੁਣਦਾ। ਪੈਸੇ ਲੈ ਕੇ ਸਾਨੂੰ ਸਿੱਧਾ ਘਰੇ ਛੱਡ ਕੇ ਸਾਡੀ ਗੱਲ ਨਹੀਂ ਸੀ ਸੁਣਦਾ। ਡੇਲੀ ਮੈਸੇਜ ਕਰੀਦਾ ਸੀ, ਫੋਨ ਕਰੀਦਾ ਸੀ, ਅਤੇ ਸਾਨੂੰ ਉਹਨਾਂ ਨੇ ਕਿ ਨਹੀਂ ਵਾਪਸ ਨਹੀਂ ਆਉਣ ਦਿੱਤਾ। ਫਿਰ ਅਸੀਂ ਬਾਬਾ ਜੀ ਦੇ ਕੋਲ ਆਏ, ਇੱਥੋਂ ਫਿਰ ਸਾਨੂੰ ਵੀ ਬਾਬਾ ਜੀ ਹੁਣਾਂ ਦੀ ਕਿਰਪਾ ਹੋਈ, ਨਿਕਲ।
ਹੋਰ ਕੀ?
ਬਸ ਇਹੀ ਕਿ ਉਹਨਾਂ ਦੀ ਮੇਰੀ ਮੈਡਮ ਦੀ ਭੈਣ ਰਹਿੰਦੀ ਸੀ ਨਾਲ, ਉਹਨਾਂ ਦੇ ਬ- ਬੱਚੇ ਸੀ, ਤੰਗ ਬਹੁਤ ਜ਼ਿਆਦਾ ਕਰਦੇ ਸੀ, ਯਾਨੀ ਕਿ ਰੈਸਟ ਬਿਲਕੁਲ ਵੀ ਨਹੀਂ ਦਿੰਦੇ ਸੀ।
ਅਕਸਰ ਆਪਾਂ ਖਬਰਾਂ ਦੇਖਦੇ ਹਾਂ ਕਿ ਅ, ਬਹੁਤ ਸਾਰੇ ਬੱਚੇ ਉੱਥੇ ਫਸੇ ਆ, ਲੜਕੀਆਂ ਫਸੀਆਂ ਨੇ, ਤੇ ਤੁਹਾਨੂੰ ਇਸ ਬਾਰੇ ਪਤਾ ਨਹੀਂ ਸੀ?
ਬਹੁਤ ਸਾਰੇ ਬ- ਹਾਂਜੀ। ਨਹੀਂ ਜੀ, ਇਹ ਇਸ ਬਾਰੇ ਨਹੀਂ ਸੀ ਪਤਾ ਸੀ ਸਾਨੂੰ, ਇਸ ਬਾਰੇ ਬਿਲਕੁਲ ਨਹੀਂ ਸੀ ਪਤਾ। ਲੜਕੀਆਂ ਬਹੁਤ ਜ਼ਿਆਦਾ ਉੱਧਰ ਫਸੀਆਂ ਹੋਈਆਂ ਨੇ, ਆਉਣਾ ਚਾਹੁੰਦੀਆਂ ਨੇ ਪਰ ਆ ਨਹੀਂ ਪਾਉਂਦੀਆਂ। ਕਾਰਨ ਇਹ ਹੈ ਕਿ ਏਜੰਟਾਂ ਨੇ ਪੈਸੇ ਲਏ ਹੁੰਦੇ ਨੇ, ਤਾਂ ਆਪਾਂ ਵਾਪਸ ਨਹੀਂ ਆ ਸਕਦੇ ਉਸ ਦੇਸ਼ ਦੇ ਵਿੱਚ।
ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਮੈਂ ਇਹੀ ਮੰਗ ਕਰਦੀ ਕਿ ਉਹ ਏਜੰਟ 'ਤੇ ਕਾਰਵਾਈ ਹੋਵੇ ਅਤੇ ਮੇਰੀਆਂ ਸੈਲਰੀਆਂ ਦੋ ਵਾਪਸ ਮਿਲ ਜਾਣ ਮੈਨੂੰ, ਮੇਰੀ ਹੱਕ ਦੀ ਕਮਾਈ ਆ। ਮੈਂ ਇਹੀ ਚਾਹੁੰਦੀ, ਮੈਂ ਇਹੀ ਕਹਿੰਦੀ ਹਾਂ ਹੱਥ ਜੋੜ ਕੇ ਕਿ ਮੇਰੀਆਂ ਭੈਣਾਂ ਇੱਥੇ ਕੰਮ ਕਰ ਲੈਣ, ਉੱਧਰ ਬਾਹਰ ਨਾ ਜਾਣ।
ਤੁਸੀਂ ਹੋਰ ਕੁੜੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੇਰੀ ਇਹੀ ਰਿਕੁਐਸਟ ਹੈ ਮੇਰੀਆਂ ਭੈਣਾਂ ਗਾੜੀ ਕਿ ਉਹ ਬਾਹਰ ਨਾ ਜਾਣ, ਆਪਣੇ ਇੰਡੀਆ 'ਚ ਹੀ ਬਹੁਤ ਕੰਮ ਆ।
ਕਰ ਜਿਹੜੇ ਸਾਡੇ ਆਪਣਾ ਭੈਣ ਭਰਾ, ਅਮ, ਖਾਸ ਕਰਕੇ ਜਿਹੜੇ ਪਿੰਡਾਂ ਦੇ ਵਿੱਚ ਆ, ਉਹਨਾਂ ਪਿੰਡਾਂ ਵਿੱਚ ਜਾ ਕੇ ਕੁਝ ਏਜੰਟ ਜਿਹੜੇ ਹੈਗੇ ਆ, ਉਹਨਾਂ ਨੂੰ ਅ, ਅ, ਗੁੰਮਰਾਹ ਕਰਕੇ ਝੂਠਾ ਝਾਂਸਾ ਦੇ ਕੇ ਵੀ ਤੁਹਾਨੂੰ ਇੰਨੇ ਹਜ਼ਾਰ ਰੁਪਈਆ ਅਸੀਂ ਮਹੀਨੇ ਦੀ ਤਨਖਾਹ ਦੇਵਾਂਗੇ, ਤੂੰ ਮਾਸਕਟ 'ਚ ਤੁਹਾਨੂੰ ਭੇਜ ਦਿੰਦੇ ਹਾਂ, ਤੈਨੂੰ ਸਾਊਦੀ ਅਰਬ 'ਚ ਭੇਜ ਦਿੰਦੇ ਹਾਂ। ਸੋ ਗਰੀਬ ਜਿਹੜਾ ਹੈਗਾ ਉਹਦੇ ਮਨ 'ਚ ਹੁੰਦਾ ਵੀ ਚਲੋ ਮੇਰਾ ਪਰਿਵਾਰ ਜਿਹੜਾ ਹੈ ਉਹਦਾ ਰੋਟੀ ਪਾਣੀ ਚੱਲ ਜੂਗਾ ਤੇ ਉਹਦੇ ਨਾਲ ਚਾਰ ਪੈਸੇ ਜਿਹੜੇ ਹੈਗੇ ਆ ਉਹਦੇ ਅਮ, ਬੱਚਿਆਂ ਦੇ ਵਾਸਤੇ ਉਹਨਾਂ ਨੂੰ ਪੜ੍ਹਾ ਲਾਂਗੇ ਜਾਂ ਕੁਛ ਘਰ ਦੇ ਖਰਚੇ ਵਾਸਤੇ, ਤੇ ਉਹ ਭੇਜ ਦਿੰਦੇ ਆ। ਪਰ ਉੱਥੇ ਜੋ ਹੁੰਦਾ ਉਹ ਆਪਾਂ ਲਗਾਤਾਰ ਦੇਖਦੇ ਰਹੇ, ਅੱਗੇ ਵੀ ਤੁਹਾਨੂੰ ਇਸ ਵਿਸ਼ੇ ਦੇ ਉੱਤੇ ਅਮ, ਜਾਣਕਾਰੀਆਂ ਦਿੱਤੀਆਂ। ਸੋ ਤਕਰੀਬਨ ਨੱਬੇ ਤੋਂ ਵੱਧ ਜਿਹੜੀਆਂ ਲੜਕੀਆਂ ਸੀ ਮਾਸਕਟ, ਅ, ਓਮਾਨ ਜਾਂ ਜਿਹੜੇ ਹੈ ਸਾਊਦੀ ਅਰਬ ਜਾਂ ਵੱਖ-ਵੱਖ ਮੁਲਕਾਂ ਚੋਂ ਉਹ ਵਾਪਸ ਆ ਚੁੱਕੀਆਂ। ਸੋ ਇਹ ਤਿੰਨ ਲੜਕੀਆਂ ਹੁਣ ਫਿਰ ਅ, ਕੁਛ ਦਿਨਾਂ ਦੇ ਵਿੱਚ ਵਾਪਸ ਆਈਆਂ, ਜਿਹਦੇ 'ਚ ਇੱਕ ਲੜਕੀ ਸਾਊਦੀ ਅਰਬ ਤੋਂ, ਦੋ ਲੜਕੀਆਂ ਜਿਹੜੀਆਂ ਹੈ ਮਾਸਕਟ ਤੋਂ, ਓਮਾਨ ਤੋਂ ਜਿਹੜੀਆਂ ਹੈਗੀਆਂ ਉਹ ਵਾਪਸ ਆਈਆਂ। ਸੋ ਇਹਨਾਂ ਦੇ ਪਰਿਵਾਰਾਂ ਦੀ ਜਿਹੜੀ ਹੈਗੀ ਹੈ ਜਿੱਥੇ ਅ, ਏਜੰਟਾਂ ਨੇ ਲੁੱਟ ਕੀਤੀ, ਇੱਥੋਂ ਤੱਕ ਕਿ ਵਾਪਸ ਲਿਆਉਣ ਵਾਸਤੇ ਵੀ ਪੈਸੇ ਲੈ ਲਏ, ਪਰ ਫਿਰ ਵੀ ਉਹਨਾਂ ਨੂੰ ਵਾਪਸ ਨਾ ਭੇਜਿਆ। ਜਦੋਂ ਸਾਡੇ ਕੋਲ ਕੰਪਲੇਂਟ ਆਈ ਤੇ ਬੱਚੀਆਂ ਜਿਹੜੀਆਂ ਹੈਗੀਆਂ ਉਹਨਾਂ ਨੇ ਇਹ ਵਾਪਸ ਆਪ ਘਰ ਆਈਆਂ। ਇਹਨਾਂ ਨੂੰ ਅਸੀਂ ਅ, ਪਰਿਵਾਰ ਨੂੰ ਵਧਾਈ ਦਿੰਦੇ ਹਾਂ ਕਿ ਆਪਣੇ ਬੱਚਿਆਂ 'ਚ ਵਾਪਸ ਆ ਗਿਆ, ਪਰ ਸ- ਅਸੀਂ ਸਮਾਜ ਨੂੰ ਇਹਦੀ ਦੁਹਾਈ ਦਿੰਦੇ ਹਾਂ ਵੀ ਤੁਸੀਂ ਇਹ ਕੰਮ ਨਾ ਕਰੋ, ਪੈਸਿਆਂ ਦੀ ਜਿਹੜੀ ਹੈਗੀ ਹੈ ਇਹਨਾਂ ਮੁਲਕਾਂ 'ਚ ਨਾ ਭੇਜੋ, ਜਿੱਥੇ ਲੜਕੀਆਂ ਦੀ ਕਦਰ ਨਹੀਂ, ਜਿੱਥੇ ਲੜਕੀਆਂ ਦਾ ਸਨਮਾਨ ਨਹੀਂ, ਜਿੱਥੇ ਲੜਕੀਆਂ ਸੁਰੱਖਿਅਤ ਨਹੀਂ। ਸੋ ਆਹ ਜਿੰਨੀਆਂ ਵੀ ਲੜਕੀਆਂ ਵਾਪਸ ਆਈਆਂ, ਇਹ ਸਾਰੀਆਂ ਇਹਨਾਂ ਮੁਲਕਾਂ ਦੇ ਵਿੱਚੋਂ ਹੀ ਵਾਪਸ ਆਈਆਂ। ਸੋ ਅਸੀਂ ਕਹਿੰਦੇ ਕਿ ਹਾਂ ਗਰੀਬੀ ਆ, ਕਈ ਵਾਰ ਸੋਚਦੇ ਆ, ਗੁੰਮਰਾਹ ਹੋ ਜਾਂਦੇ ਆ। ਤੁਹਾਨੂੰ ਇਹ ਦੱਸਣ ਦਾ ਮਤਲਬ ਵੀ ਇਹੀ ਹੈ ਕਿ ਇਹ ਗੱਲ ਲੋਕਾਂ ਵਿੱਚ ਜਾਵੇ ਕਿ ਜੇ ਕੋਈ ਸਾਨੂੰ ਏਜੰਟ ਜਿਹੜਾ ਹੈ ਅਹ, ਜਾਂ ਤਾਂ ਉਹ ਰੈਕੋਗਨਾਈਜ਼ ਹੋਵੇ, ਰਜਿਸਟਰਡ ਹੋਵੇ, ਅਹ, ਉਹਦੀ ਜਿਹੜਾ ਹੈ ਆਫਿਸ ਉਹਦਾ ਹੋਵੇ, ਸੋ ਉਹ ਉਹਦੇ ਰਾਹੀਂ ਫਿਰ ਵੀ ਜਿਹੜਾ ਹੈਗਾ ਵਰਕ ਪਰਮਿਟ ਤੇ ਜਾਓ, ਜਾਂ ਜਿਹੜਾ ਹੈ ਉਹਦੀ ਅਹ, ਬਿਨਾਂ ਜਿਹੜਾ ਹੈਗਾ ਇਸ ਤਰ੍ਹਾਂ ਪਿੰਡਾਂ ਦੇ ਵਿੱਚ ਏਜੰਟ ਬਣ ਕੇ ਇੱਕ ਦੂਸਰੇ ਕੋਲ ਪੈਸੇ ਖਾ ਲੈਂਦੇ ਆ। ਦੋ ਮਹੀਨੇ ਦੇ ਵਾਸਤੇ ਦੁਬਈ ਲੈ ਜਾਂਦੇ ਆ, ਜਿਹਦੇ ਤੇ ਪੰਜ ਸੱਤ ਹਜ਼ਾਰ ਰੁਪਇਆ ਖਰਚ ਹੁੰਦਾ। ਉੱਥੇ ਕੋਈ ਨਾ ਕੋਈ ਉੱਥੇ ਜਿਹੜਾ ਹੈਗਾ ਘਰ ਇਹੋ ਜਿਹਾ ਭਾਲਦੇ ਆ ਜਿਹਨੂੰ ਬੰਦੇ ਦੀ ਲੋੜ ਹੁੰਦੀ ਹੈ, ਤੇ ਉਹਨੂੰ ਉਹਦੇ ਕੋਲ ਪੈਸੇ ਲੈ ਕੇ ਲੜਕੀਆਂ ਨੂੰ ਉਹਨਾਂ ਦੇ ਨਾਲ ਭੇਜ ਦਿੰਦੇ ਆ। ਫਿਰ ਉਹ ਉਹਨਾਂ ਨੇ ਤਾਂ ਪੈਸੇ ਦਿੱਤੇ ਹੁੰਦੇ ਆ, ਪੈਸੇ ਏਜੰਟ ਖਾ ਜਾਂਦਾ, ਤੇ ਜਦੋਂ ਉਹਨਾਂ ਨੂੰ ਤਨਖਾਹ ਨਹੀਂ ਮਿਲਦੀ ਤੇ ਫਿਰ ਜਿਹੜਾ ਗਰੀਬ ਆ ਉਹ ਕਰੇ ਕੀ? ਸੋ ਉੱਥੇ ਨਾਲ ਕੁੱਟਮਾਰ ਵੀ ਹੁੰਦੀ ਹੈ, ਹਿੰਸਾ ਵੀ ਹੁੰਦੀ ਹੈ, ਹਰ ਤਰ੍ਹਾਂ ਦੇ ਜਿਹੜੇ ਹੈਗੇ ਆ ਇਹ ਉਹਨਾਂ ਦਾ ਜਿਹੜਾ ਕਰੋਪ ਆ, ਇਹ ਲੜਕੀਆਂ ਝੱਲਦੀਆਂ। ਸਾਡੀ ਹੱਥ ਜੋੜ ਕੇ ਜੋੜ ਕੇ ਬੇਨਤੀ ਹੈ ਕਿ ਆਪਣੀਆਂ ਬੱਚੀਆਂ ਨੂੰ ਇਹਨਾਂ ਮੁਲਕਾਂ ਦੇ ਵਿੱਚ ਨਾ ਭੇਜੋ। ਜੇ ਭੇਜੋ ਤਾਂ ਉਹ ਜਿਹੜੇ ਹੈਗੇ ਵਧੀਆ ਏਜੰਟ, ਜਿਹੜੇ ਤੁਹਾਨੂੰ ਜਿਹੜੇ ਏਜੰਟਾਂ ਰਾਹੀਂ, ਏਜੰਸੀ ਰਾਹੀਂ, ਜਿਹੜੇ ਸਰਕਾਰ ਦੇ ਰਾਹੀਂ ਜਿਹੜੇ ਜਿਹੜੀਆਂ ਏਜੰਸੀਆਂ ਉਹਨਾਂ ਰਾਹੀਂ ਜਿਹੜਾ ਬੰਦਾ ਜਾਂਦਾ, ਉਹਦਾ ਜਿਹੜੀ ਹੈ ਕਦਰ ਹੁੰਦੀ ਹੈ, ਉਹਦੀ ਵੈਲਿਊ ਹੁੰਦੀ ਹੈ, ਉਹਨੂੰ ਇਗਨੋਰ ਨਹੀਂ ਕਰ ਸਕਦਾ ਕੋਈ। ਪਰ ਜਦੋਂ ਅਸੀਂ ਇਹ ਦੋ ਨੰਬਰ ਦੇ ਵਿੱਚ ਆਪ ਹੀ ਚੱਲ ਜਾਂਦੇ ਹਾਂ, ਉੱਥੇ ਫਸ ਜਾਂਦੇ ਹਾਂ, ਫਿਰ ਤਸੀਹੇ ਵੀ ਝੱਲਦੇ ਹਾਂ। ਸੋ ਪਿੱਛੇ ਪਰਿਵਾਰ ਉਜੜ ਜਾਂਦਾ, ਜਿਹੜੇ ਪੈਸੇ ਚਾਰ ਹੁੰਦੇ ਪਹਿਲਾਂ ਏਜੰਟਾਂ ਨੇ ਲਏ ਹੁੰਦੇ। ਬਹੁਤ ਇਹੋ ਜਿਹੇ ਕੇਸ ਅਸੀਂ ਦੇਖੇ ਆ। ਸੋ ਸਾਡੀ ਹੱਥ ਜੋੜ ਕੇ ਬੇਨਤੀ ਹੈ, ਜਿਹਨੇ ਵੀ ਬਾਹਰ ਜਾਣਾ, ਸਾਡੇ ਨੌਜਵਾਨ ਵੀ ਬਾਹਰ ਜਾ ਕੇ ਏਜੰਟਾਂ ਦੇ ਚਾਸੇ ਚਾਸੇ ਚੜ੍ਹ ਕੇ ਕਿਤੇ ਨਾ ਕਿਤੇ ਜਾ ਕੇ ਫਸ ਜਾਂਦੇ ਆ। ਹੁਣ ਵੀ ਕੁਛ ਬੱਚੇ ਜਿਹੜੇ ਸਾਡੇ ਬਾਹਰ ਫਸੇ, ਜਿਨ੍ਹਾਂ ਚੋਂ ਇੱਕ ਆਇਆ ਹਜੇ, ਬਾਕੀ ਉੱਥੇ ਰੁਕੇ ਹੋਏ ਆ। ਸੋ ਇਸ ਵਾਸਤੇ ਏਜੰਟਾਂ ਦੇ ਪਿੱਛੇ ਲੱਗ ਕੇ ਅਸੀਂ ਇਸ ਤਰ੍ਹਾਂ ਨਾ ਦੌੜੋ। ਇੱਥੇ ਵੀ ਅਸੀਂ ਬਹੁਤ ਕੰਮ ਕਰ ਸਕਦੇ ਹਾਂ। ਵਾਹਿਗੁਰੂ ਨੇ ਇਸ ਧਰਤੀ ਨੂੰ, ਪੰਜਾਬ ਦੀ ਧਰਤੀ ਨੂੰ ਬਹੁਤ ਬਰਕਤਾਂ ਬਖਸ਼ਿਸ਼ਾਂ ਦਿੱਤੀਆਂ। ਇੱਥੇ ਅਸੀਂ ਭੁੱਖਾ ਨਹੀਂ ਮਰ ਮਰਦੇ, ਪਰ ਇਸ ਤਰੀਕੇ ਦੇ ਨਾਲ ਜਿਹੜਾ ਬਾਹਰ ਜਾਣਾ ਜਿਹੜਾ ਹੈ ਉਹ ਠੀਕ ਨਹੀਂ। ਸੋ ਇਹਦੇ ਵਾਸਤੇ ਅਸੀਂ ਸਾਰਿਆਂ ਨੂੰ ਰਿਕੁਐਸਟ ਕਰਦੇ।
ਕਿੰਨੇ
ਇੱਕ ਹੁਸ਼ਿਆਰਪੁਰ ਤੋਂ, ਇੱਕ ਅੰਮ੍ਰਿਤਸਰ ਤੋਂ ਆ, ਇੱਕ ਕਪੂਰਥਲੇ ਤੋਂ
ਕਿੱਥੇ ਕਿੱਥੇ ਸਟਕ ਸੀਗੀਆਂ?
ਹੈ। ਲੜਕੀ ਦੋ ਮਸਕਟ ਸੀ ਤੇ ਇੱਕ ਸਾਊਦੀ ਅਰਬ ਸੀ। ਇਸ ਤਰ੍ਹਾਂ ਅਸੀਂ ਵੀ ਸਾਰਾ ਪ੍ਰਸ਼ਾਸਨ ਦੇ ਨਾਲ ਅੱਗੇ ਪੁਲਿਸ ਨੂੰ ਵੀ ਮਿਲੇ। ਕੋਈ ਜਦੋਂ ਜਾਂਦਾ ਉਦੋਂ ਤਾਂ ਕੋਈ ਦੱਸਦਾ ਨੀਗਾ ਤੁਹਾਨੂੰ। ਜੇ ਹੋਵੇ ਏਜੰਟ ਵੀ ਕਹਿ ਦਿੰਦਾ ਵੀ ਦੱਸਿਓ ਨਾ, ਕੋਈ ਕੰਮ ਤੁਹਾਡਾ ਰਾਹ 'ਚ ਨਾ ਰੋਕ ਦੇਵੇ, ਅਸੀਂ ਦੱਸਦੇ ਨਹੀਂ। ਪਰ ਜਦੋਂ ਉੱਥੇ ਫਸ ਜਾਂਦੇ ਆ ਫਿਰ ਪਤਾ ਲੱਗਦਾ, ਫਿਰ ਹੁਣ ਉੱਥੇ ਕੀ ਕਰ ਸਕਦੇ ਹੋ? ਸੋ ਉਹਦੇ ਵਾਸਤੇ ਅਸੀਂ ਸਾਰੀਆਂ ਜਿੰਨੇ ਵੀ ਹੈਗੇ ਇਹਨਾਂ ਕੋਲ ਕੇਸ ਵੀ ਰਜਿਸਟਰਡ ਕਰਾਉਂਦੇ ਆ ਵੀ ਉਹਨਾਂ ਤੇ ਕੇਸ ਵੀ ਕਰੋ। ਉਹ ਕੋਈ ਨਾ ਕੋਈ ਜਿਹੜਾ ਹੈਗਾ, ਜਿਸ ਤਰ੍ਹਾਂ ਹੁਣ ਨਾਂ ਜਿਹੜੇ ਦੱਸਦੇ, ਪਤਾ ਨਹੀਂ ਉਹ ਨਾਂ ਸਹੀ ਹੁੰਦੇ ਆ ਜਾਂ ਕੀ ਆ, ਉਹਦੇ ਪਿੱਛੇ ਕੌਣ ਆ। ਇਹ ਬਹੁਤ ਵੱਡੇ ਰੈਕਟ ਆ ਜਿਹਦੇ ਵਿੱਚ ਪੰਜਾਬ ਦੇ ਤਾਂ ਆਪਾਂ ਜਿਹੜੇ ਸਾਹਮਣੇ ਆਉਂਦੇ ਆ, ਹੋਰ ਸਟੇਟਾਂ ਦੇ ਦੱਸਦੇ, ਹੋਰ ਮੁਲਕਾਂ ਦੇ ਬੱਚੇ ਵੀ ਉੱਥੇ ਇਸ ਤਰ੍ਹਾਂ ਫਸਦੇ ਆ।
ਤਾਂ ਦੱਸ ਦਈਏ ਕਿ ਉੱਥੇ ਹੀ ਭਾਨਾ ਸਿੱਧੂ ਲਗਾਤਾਰ ਅਜਿਹੇ ਏਜੰਟਾਂ ਤੇ ਸਵਾਲ ਖੜੇ ਕਰ ਰਿਹਾ ਹੈ, ਪਰ ਕੁਝ ਏਜੰਟ ਭਾਵੇਂ ਸਹੀ ਨੇ, ਪਰ ਜਿੱਥੇ ਅਜਿਹੀਆਂ ਲੜਕੀਆਂ ਨੂੰ ਵੇਚਿਆ ਜਾਂਦਾ ਉਹਨਾਂ ਏਜੰਟਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਉਹਨਾਂ ਨੂੰ ਜਿਹੜੀ ਸਜ਼ਾ ਹੋਣੀ ਚਾਹੀਦੀ ਹੈ। ਤੇ ਉੱਥੇ ਹੀ ਦੱਸ ਦਈਏ ਕਿ ਅਜਿਹੀਆਂ ਹਜ਼ਾਰਾਂ ਲੜਕੀਆਂ ਜਿਹੜੀਆਂ ਬੈਠੀਆਂ ਨੇ, ਸੰਤ ਸੀਚੇਵਾਲ ਭਾਵੇਂ ਇੱਕ ਐਮਪੀ ਨੇ, ਮੌਜੂਦਾ ਸਰਕਾਰ ਦੇ ਐਮਪੀ ਨੇ, ਉਹਨਾਂ ਨੂੰ ਵੀ ਚਾਹੀਦਾ ਕਿ ਅਜਿਹੇ ਏਜੰਟਾਂ ਤੇ ਨੱਥ ਪਾਉਣੀ ਚਾਹੀਦੀ ਆ ਜਿਹੜੇ ਏਜੰਟ ਇਹਨਾਂ ਬੱਚੀਆਂ ਨੂੰ ਵਿਦੇਸ਼ਾਂ ਦੇ ਵਿੱਚ, ਅਰਬ ਦੇਸ਼ਾਂ ਦੇ ਵਿੱਚ ਔਰ ਵੇਚ ਦਿੰਦੇ ਨੇ। ਜਿਹੜੇ ਏਜੰਟ ਅਜਿਹਾ ਕੰਮ ਕਰਦੇ ਨੇ, ਉਹਨਾਂ ਨੂੰ ਫੜ ਲੈਣਾ ਚਾਹੀਦਾ ਤੇ ਅਜਿਹੇ ਏਜੰਟਾਂ ਦੇ ਲਾਇਸੈਂਸ ਰੱਦ ਕਰਨੇ ਚਾਹੀਦੇ ਨੇ, ਕਿਉਂਕਿ ਲਗਾਤਾਰ ਪੰਜਾਬ ਦੀਆਂ ਜਿਹੜੀਆਂ ਮਾਸੂਮ ਬੱਚੀਆਂ ਨੇ, ਉਹਨਾਂ ਦੇ ਨਾਲ ਕੀ ਕੁਝ ਹੁੰਦਾ ਤੁਸੀਂ ਜਾਣਦੇ ਹੋ, ਤੇ ਉਹ ਲੜਕੀਆਂ ਉੱਥੋਂ ਆਪਣੀਆਂ ਵੀਡੀਓ ਬਣਾ ਕੇ ਵੀ ਵਿਦੇਸ਼ਾਂ ਤੋਂ ਪੰਜਾਬ ਭੇਜਦੇ ਨੇ ਤੇ ਪੰਜਾਬ ਆਉਣ ਦੀ ਮੰਗ ਕਰਦੀਆਂ ਨੇ। ਅਜਿਹੇ ਏਜੰਟਾਂ ਨੂੰ ਜ਼ਰੂਰ ਫੜ ਲੈਣਾ ਚਾਹੀਦਾ। ਜੇ ਤੁਹਾਡੇ ਨਜ਼ਦੀਕ ਅਜਿਹੀ ਕੋਈ ਖਬਰ ਹੈ ਤਾਂ ਤੁਸੀਂ ਜ਼ਰੂਰ ਸਾਡੇ ਚੈਨਲ ਨਾਲ ਸਾਂਝੀ ਕਰਨਾ, ਅਸੀਂ ਤੁਹਾਡੀ ਖਬਰ ਜ਼ਰੂਰ ਚਲਾਵਾਂਗੇ। ਧੰਨਵਾਦ।